ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਬੀਜਣੇ ਨੇ ਜੀ ਆਲੂ। ਹੁਣ ਰੂਟਾਵੀਟਰ ਫੇਰਨ ਲੱਗੇ ਪਏ ਆ। ਸਾਰੀ ਵਾਹੀ ਕਰਦੇ ਦੀ ਰਾਤੋਂ ਰਾਤ ਹੀ। ਉਹ ਖੇਤ ਤਾਂ ਤਿਆਰ ਆ ਜੀ, ਰੂਟਾਵੀਟਰ ਫੇਰਤਾ ਜੀ ਉਹ ਚ, ਇਹ ਚ ਆਪਾਂ ਫੇਰਦੇ ਜੀ। ਆਲੂ ਲਾਉਣੇ ਨੇ ਜੀ ਆਪਾਂ ਇਹ ਚ। ਰਾਤੋਂ ਰਾਤ ਸਾਰਾ ਵਾਹਤਾ ਜੀ ਹਲਾ ਹੁਲਾ ਨਾਲ, ਤਵੀਆਂ ਨਾਲ। ਹੁਣ ਬਸ ਆ ਰੂਟਾਵੀਟਰ ਫੇਰ ਕੇ ਸਾਰਾ ਕੰਮ ਡਨ ਕਰਕੇ ਤੇ ਆਲੂ ਬੀਜਣੇ ਨੇ। ਉੱਧਰ ਦੇਖੋ, ਹਜੇ ਛੇ ਵਜੇ ਨੇ ਸਵੇਰ ਦੇ। ਸਾਰੀ ਰਾਤ ਚੱਲ ਰਿਹਾ ਸੀ ਕੰਮ, ਨੀਂਦ ਬਹੁਤ ਆ ਰਹੀ ਆ। ਥੈਲੇ ਲੱਦਣ ਲੱਗੇ ਆ ਜੀ ਉਹਦੇ ਟਰਾਲੀ 'ਚ। ਆ ਬੋਰੀਆਂ ਚੱਕ ਕੇ ਉਹ 'ਚ ਪਾ ਦੇਣੀਆਂ ਨੇ ਪਲਾਂਟਰ 'ਚ। ਦੋ ਤਿੰਨ ਇੱਥੋਂ ਭਰ ਕੇ ਲੈ ਕੇ ਜਾਵਾਂਗੇ। ਤੁਹਾਨੂੰ ਟਰੈਕਟਰ ਵੀ ਦਿਖਾ ਦਿੰਦੇ ਜੀ। ਆ ਖੜਾ ਜੀ ਪੈਂਤੀ, ਇਹਦੇ 'ਚ ਵੀ ਤੇਲ ਪਾਤਾ, ਇਸ ਤੇਲ ਪਾਤਾ, ਇਹ 'ਚ ਵੀ ਪਾਤਾ ਜੀ। ਇਹਦੇ ਵਿੱਚ ਪਲਾਂਟਰ ਆ। ਆਪਣਾ ਰੂਟਾਵੀਟਰ ਖੜ ਕੱਢਤਾ ਉਰੇ ਲਿਆ ਕੇ। ਥੱਲੇ ਲੱਦ ਕੇ ਹੁਣ ਕਰਦੇ ਆਂ ਜੀ ਬਿਜਾਈ ਜਾ ਕੇ। ਦੇਖਿਓ ਸਾਰਾ ਬਲੌਗ ਆਪਣਾ। ਇਹ ਚਾਹ ਭਰ ਦੇਣੇ ਨੇ ਦੋਹੇ ਖਾਨੇ ਜੀ। ਓਕੇ ਜੀ, ਮਿਲਦੇ ਆ ਤੁਹਾਨੂੰ ਬੀਜਦੇ ਹੋਏ। ਲੱਗ ਗਏ ਜੀ ਆਪਾਂ ਇੱਧਰ ਬੀਜਣ ਆਲੂ। ਆ ਇੱਥੇ ਆ ਟਰਾਲੀ ਖੜੀ ਆਲੂ ਵਾਲੀ, ਆ ਪੈਂਤੀ ਖੜਾ ਹੈ। ਬੀਜਣ ਲੱਗੇ ਵੇ ਆਲੂ, ਚੱਲ ਰਿਹਾ ਦੇਖੋ ਬੱਟਾ, ਐਨ ਪੂਰੀਆਂ ਵਧੀਆ ਬਣ ਰਹੀਆਂ ਨੇ। ਤਿੰਨ ਕ ਗੇੜੇ ਆ ਗਏ। ਦੇਖੋ ਐਨ ਪੂਰੀ ਵਧੀਆ ਬਣ ਰਹੀਆਂ ਨੇ। ਇੱਧਰ ਰਿਓ ਪਾਉਣ ਲੱਗਿਆ ਮੂਰੇ ਮੂਰੇ, ਇੱਧਰ ਟਰੈਕਟਰ ਚੱਲਦਾ। ਦੇਖੋ ਖੇਤ ਤਿਆਰ ਨੇ ਸਾਰੇ। ਉਹ ਇੱਕ ਉਹ ਵਾਲਾ ਖੇਤ ਉਹ ਵੀ ਤਿਆਰ ਆ, ਆ ਵੀ ਤਿਆਰ ਆ ਪੂਰਾ। ਇੰਨੇ ਕ ਆਪਣੇ ਆਲੂ ਬੀਜੇ ਗਏ ਜੀ, ਬਾਕੀ ਬੀਜ ਰਹੇ ਆ ਜੀ। ਇੰਨੇ ਕ ਬੀਜੇ ਗਏ ਤੇ ਉਹ ਵਾਲਾ ਖੇਤ ਵੀ ਬੀਜਾਂਗੇ ਆਪਾਂ। ਥੋੜੇ ਜਿਹੇ ਰਹਿ ਗਏ ਬੀਜਣ ਤੋਂ ਆਲੂ। ਲੱਗੇ ਹੋਏ ਆਲੂ ਬੀਜਣਾ। ਖੜੀ ਹੈ ਟਰਾਲੀ, ਉੱਧਰ ਚੱਲਦਾ ਟਰੈਕਟਰ। ਉਹ ਖੇਤ ਆਪਾਂ ਸਾਰਾ ਬੀਜਤਾ, ਇਹ ਚ ਆ ਗਏ ਹੁਣ ਇਹ ਵੀ ਬੀਜਣਾ। ਇੰਨਾ ਕੁ ਬੀਜਤਾ। ਆ ਖੜੀ ਇੱਧਰ ਸ਼ਾਮ 'ਚ ਖੜਾਤੀ ਲਿਆ ਕੇ।
ਦੇਖੋ ਮੁੜਦਾ। ਥੈਲਾ ਰੱਖਿਆ ਹੋਇਆ ਜੀ ਇਹਦੇ ਮੂਹਰੇ ਰਿਓ ਦਾ, ਖੜਾ ਹੁੰਦਾ ਤੇ ਇਸ ਕਰਕੇ। ਹੁਣ ਤਾਂ ਹੁੰਦਾ ਨਹੀਂ, ਥੈਲਾ ਰੱਖਤਾ ਤਾਂ ਕਰਕੇ ਨਹੀਂ ਹੁੰਦਾ ਹੁਣ। ਆਹ ਬੀਜਣਾ ਜੀ ਆਪਾਂ ਸਾਰੇ। ਬੱਟਾਂ ਵੀ ਦਿਖਾ ਦਿੰਦੇ ਤੁਹਾਨੂੰ। ਦੇਖ ਲਓ ਜੀ ਬੱਟਾਂ।
ਪਰੇ ਕਰ ਲਓ ਸਿਰ। ਸਾਈਡ ਤੇ ਹੋ ਜਾ ਫਿਰ, ਜਗ੍ਹਾ ਸਪੇਸ ਗੱਭੇ।
ਭਰ ਰਹੇ ਹਾਂ ਜੀ ਪਲੰਟਰ ਨੂੰ ਆਪਾਂ ਹੁਣ, ਖਾਲੀ ਹੋ ਗਿਆ ਜੀ।
ਬਸ ਵੀਰੇ।
ਪੂਰੀ ਵੱਟ ਵਧੀਆ ਬਣ ਰਹੀ ਹੈ ਜੀ, ਦੇਖੋ। ਆਹ ਡੰਡਾ ਜਿਹਾ ਜੀ ਤਾਂ ਜੀ ਜਾਂ ਅਗਲਾ ਗੇੜਾ ਆਊਗਾ ਇੱਥੇ ਟਰੈਕਟਰ ਦਾ ਟਾਇਰ ਰੱਖ ਕੇ ਪੂਰਾ ਸਹੀ ਬਣਦੀ ਹੈ। ਉਧਰ ਮਿੱਟੀ ਮੁੱਟੀ ਨਹੀਂ ਲੱਗਦੀ ਹੈਗੀ ਜ਼ਿਆਦਾ ਜੀ ਵੱਟ ਨੂੰ ਨਾਲ। ਥੋੜਾ ਜਿਹਾ ਰਹਿ ਗਿਆ ਜੀ ਜਮਾਂ ਹੀ ਬਸ। ਬੀਜ ਦੇਣੇ ਤੋਂ ਬਾਅਦ ਇਹ 'ਚ ਖਾਲਾ ਪਾ ਦੇਣੀਆਂ ਨੇ, ਫਿਰ ਆਪਣਾ ਆਲੂ ਦਾ ਕੰਮ ਡਨ ਆ। ਆ ਇੱਧਰ ਇੱਧਰ ਫਿਰ ਉੱਧਰ ਬੀਜ ਵਾਲੇ ਆਲੂ ਖੇਤ ਤਿਆਰ ਕਰਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਉਹ ਪੈਂਤੀ ਖੜਾ ਜੀ।
ਹੁਣ ਆਪਾਂ ਜੀ ਵੱਟਾਂ ਪਾਉਣ ਲੱਗੇ ਆ ਜੀ ਖੇਤ 'ਚ। ਉਧਰ ਪੈ ਗਈਆਂ ਜੀ, ਆ ਇੱਕ ਇੱਕ ਖਾਲ ਰਹਿ ਗਈ ਜੀ। ਇਹ ਪਾ ਕੇ ਇਹਨਾਂ ਪਾਣੀ ਲੱਗਿਆ ਕਰੂਗਾ ਜੀ ਆਲੂਆਂ ਨੂੰ। ਉਹ ਪਾਉਣ ਲੱਗੇ ਪਏ ਆ। ਬਸ ਹੁਣ ਇੱਧਰ ਆਪਣਾ ਆਲੂ ਵਾਲਾ ਸਾਰਾ ਕੰਮ ਡਨ ਹੋ ਗਿਆ ਜੀ। ਇਹ ਤੋਂ ਬਾਅਦ ਚ ਹੁਣ ਫਿਰ ਆਪਾਂ ਬੀਜ ਵਾਲੇ ਆਲੂ ਤਿਆਰ ਕਰਨੇ ਨੇ, ਖੇਤ ਤਿਆਰ ਕਰਨਾ, ਉਹ ਬੀਜਾਂਗੇ। ਉਹ ਦੂਜੀ ਮੋਟਰ ਤੇ ਬੀਜਣਾ। ਉਧਰ ਵੀ ਸਾਰੀ ਜੀਰੀ ਖੜੀ ਆ, ਉਹ ਵੀ ਵੱਢਦੇ ਤੇ ਬਲੌਗ ਆਉਣਗੇ ਹੁਣ ਤੁਹਾਡੇ ਕੋਲ। ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Mansh Panag ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਸਾਰੇ ਜਾਣੇ। ਓਕੇ ਜੀ, ਬਾਏ।